ਅੱਜ ਪਾਰਲੀਮੈਂਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਇੱਕ ਅਜਿਹੀ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਕਮਿਸ਼ਨਰ ਜਲੰਧਰ ਡੀਆਈਜੀ ਜਲੰਧਰ ਰੇਂਜ ਅਤੇ ਜਲੰਧਰ ਰੇਂਜ ਦੇ ਤਿੰਨੇ ਐਸਐਸਪੀ ਹੁਸ਼ਿਆਰਪੁਰ ਕਪੂਰਥਲਾ ਅਤੇ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਲ ਹੋਏ ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਦੀ ਤਿਆਰੀਆਂ ਹੈ ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਤਫਸੀਲ ਨਾਲ ਉਸ ਦਾ ਇੰਟਰੋਸਪੈਕਸ਼ਨ ਕੀਤਾ ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਹਦਾਇਤਾਂ ਜਾਰੀਆਂ ਹੋਈਆਂ ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ ਕਪੜਾ ਪੁਲਿਸ ਵੱਲੋਂ ਸਮਗਲਰਸ ਜਿਹੜੇ ਸਾਡੇ ਬੂਟਲੈਗਰਸ ਹੈਗੇ ਸ਼ਰਾਬ ਵੇਚਣ ਵਾਲੇ ਔਰ ਐਂਟੀ ਸੋਸ਼ਲ 엘ਮੈਂਟਸ ਦੇ ਖਿਲਾਫ ਇੱਕ ਸਾਡਾ ਆਪਰੇਸ਼ਨ ਚੱਲ ਰਿਹਾ ਹੈ ਤਾਂ ਕਿ ਜਿਹੜੇ ਆਉਣ ਵਾਲੀਆਂ ਚੋਣਾਂ ਨੇ ਉਹ ਪੀਸਫੁਲੀ ਖਤਮ ਹੋ ਸਕਣ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈ ਪੋਲਿੰਗ ਸਟੇਸ਼ਨਸ ਹੈ ਜਿਸ ਦੇ ਵਿੱਚੋਂ 3103 ਸੈਂਸਿਟਿਵ ਲੋਕੇਸ਼ਨਸ ਹੈ ਪੰਜਾਬ ਨੂੰ ਇਸ ਚੋਣ ਨੂੰ ਕਰਾਉਣ ਲਈ ਸਾਨੂੰ 250 ਕੰਪਨੀ ਪੈਰਾਮਿਲਟਰੀ ਫੋਰਸਸ ਦੇ ਵੀ ਆ ਰਹੇ ਹੈ ਜਿਨ੍ਹਾਂ ਵਿੱਚੋਂ 25 ਕੰਪਨੀ ਆਲਰੇਡੀ ਪੰਜਾਬ 'ਚ ਡਿਪਲੋਇਡ ਨੇ ਇਸ ਫਿਲ੍ਹੇ ਔਰ ਦੋ ਦਿਨ ਦੇ ਵਿੱਚ ਹੋਰ ਕੰਪਨੀਆਂ ਆ ਜਾਣਗੀਆਂ ਸੋ ਜਿੰਨੇ ਸਾਡੇ ਸੰਵੇਦਨਸ਼ੀਲ ਇਲਾਕੇ ਹੈ ਜਿੱਥੇ ਕ੍ਰਿਟੀਕਲ ਇਲਾਕੇ ਹੈਗੇ ਉਹਨਾਂ ਸਾਰਿਆਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਲਗਾਈਆਂ ਜਾਣਗੀਆਂ ਇਸ ਤੋਂ ਇਲਾਵਾ ਜਿਹੜੀ ਸਾਡੀ ਫਲਾਈਂਗ ਸਕਵਾਡਸ ਹੈ ਜਿਹੜੇ ਸਟੈਟਿਕ ਨਾਕੇ ਹਨ ਉਹ ਵੀ ਐਸੀ ਲਗਾਏ ਹੈ ਔਰ ਪੰਜਾਬ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਪੈਸਾ ਡਰੱਗਸ ਹੋਰ ਆਬਜੈਕਟ ਨੇਬਲ ਮਟੀਰੀਅਲ ਰਿਕਵਰ ਹੋ ਚੁੱਕਿਆ ਹੈ ਸਾਡੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਪੰਜ ਸੂਬੇ ਆ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਚੰਡੀਗੜ੍ਹ ਔਰ ਰਾਜਸਥਾਨ ਉਹਨਾਂ ਦੇ ਨਾਲ ਜਿਹੜੀ ਸਾਡੀ ਸੀਮਾ ਲੱਗਦੀ ਹੈ ਉਹਦੇ ਵਿੱਚ 220 ਨਾਕੇ ਪਲਾਨ ਕੀਤੇ ਗਏ ਹਨ ਜਿਹੜੇ ਡੀ ਮਾਈਨਸ 48 ਤੋਂ ਆਪਰੇਸ਼ਨਲ ਹੋ ਜਾਣਗੇ ਸਾਡੇ ਜਿਹੜੇ ਸੀਮਾ ਵਰਤੀ ਜ਼ਿਲ੍ਹਿਆਂ ਦੇ ਐਸਐਸਪੀਜ਼ ਹੈ ਉਹਨਾਂ ਦੀ ਮੀਟਿੰਗ ਵੀ ਉਹਨਾਂ ਦੇ ਕਾਊਂਟਰਪਾਰਟਸ ਨਾਲ ਹੋ ਗਈ ਹੈ ਤਾਂ ਕਿ ਦੋਵੇਂ ਪਾਸਿਓਂ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਸਕਣ ਸੋ ਅੱਜ ਬੇਸਿਕਲੀ ਅਸੀਂ ਜਿਹੜੇ ਆਨ ਵਾਲੀਆਂ ਚੋਣਾ ਹੈ ਉਸ ਦੇ ਸਬੰਧ ਵਿੱਚ ਮੀਟਿੰਗ ਕੀਤੀ ਔਰ ਜਿਹੜੇ ਸਟੈਪਸ ਲਏ ਜਾ ਰਹੇ ਆ ਉਸ ਦੀ ਸਮੀਖਿਆ ਕੀਤੀ ਔਰ ਜਿਹੜੇ ਸਟੈਪਸ ਲੈ ਜਾਣ ਵਾਲੇ ਆ ਕੋਸ ਦੇ ਬਾਰੇ ਵੀ ਵਿਚਾਰ ਕੀਤਾ ਨਾ। ਸ਼ਮਦਰ ਜੀ ਪੰਜਾਬ ਦੀ ਬੁੜੀ ਮਿੱਟੀ ਕੀਤੀ ਹੈ। ਬਰਿਆ ਦੇ ਹਨ ਜਲੰਧਰ ਦੇ ਵਿੱਚ ਵੀ ਥੋੜਾ ਜਿਹਾ ਤੁਹਾਨੂੰ ਡਾਟਾ ਦਿੱਤਾ। ਜਲੰਧਰ ਵਿੱਚ ਕਿੰਨੇ ਸਵੇਦਸ਼ੀਲ ਆਪਾਂ ਕਿ ਲੱਗੇ ਚੁਣਨ ਕਿਤੇ। ਉਹ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਲੈਣਾ। ਤੇ ਜਲੰਧਰ ਸਪੈਸੀਫਿਕ ਮੈਂ ਤੁਹਾਨੂੰ ਦੱਸ ਦਿੰਨਾ ਮੇਰੇ ਕੋਲ ਸਟੇਟ ਦੇ ਡਾਟਾ ਹੈਗੇ। ਜਲੰਧਰ ਦੀ ਨਾ ਜਲੰਧਰ ਦੇ ਵਿੱਚ ਹੋਈ ਦੇ ਜਲੰਧਰ ਦਾ ਥੋੜਾ ਜਿਹਾ ਹੋਰ ਡਾਟਾ ਮਿਲ ਜਗਾ ਤੇ ਲੱਕੀ। ਮੈਂ ਹੁਣੀ ਤੁਹਾਨੂੰ ਦੇ ਦਿੰਦਾ। 109 ਬੰਨੇ ਕਰ। ਹਾਂ ਹੁਣੀ ਤਾਂ ਉਹ ਜਲੰਧਰ ਤੋਂ ਦੇ ਦੇਣਾ। ਦੇ ਦੇਣੀ। ਹੋਰ ਦੱਸੋ ਐਨੀ ਕੁਐਸਚਨਸ ਤੁਹਾਡੇ। ਰਹੇ ਨੇ ਜਿਵੇਂ ਪੰਜਾਬ ਹਾਲ ਚ ਰੈਂਕ ਨੰਬਰ 4 ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਨ ਟਰਮਸ ਆਫ ਸੀਕਰ ਵਿੱਚ ਲੰਕਰ ਆਲਰੇਡੀ ਟਾਪਿਕ ਵਿਦ ਹਾਈਐਸਟ ਅਮਾਉਂਟ ਸੀਸ ਉਹਦੀ ਕੁਝ ਡਿਟੇਲਸ ਕੀ ਸਭ ਤੋਂ ਜਿਹੜਾ ਸੀਜ਼ਰ ਜਿਹੜਾ ਸੀਗਾ ਸਭ ਤੋਂ ਜ਼ਿਆਦਾ ਕਿਹੜਾ ਸੀ ਕੋਈ ਐਂਟੀ ਸੈਲਫ ਸੋਸ਼ਲ ਐਲੀਮੈਂਟ ਜਾਂ ਕੋਈ ਗੈਪ ਮੇਬੀ ਦੈਟ ਡਰਗ ਕੇਸ ਦੇ ਵਿੱਚ ਆਪਣੀ ਮੈਂ ਮੈਂ ਐਕਚੁਅਲੀ ਮੋਸਟ ਆਫ ਦੀ ਸੀਜ਼ਰਸ ਆਰ ਮੇਡ ਫਰਮ ਪੀਪਲ ਹੂ ਆਰ ਕੈਰੀਇੰਗ ਲਾਰਜ ਅਮਾਉਂਟ ਵਿਚ ਇਜ਼ ਨਾਟ ਪਰਮਿਸਿਬਲ ਡਿਊਰਿੰਗ ਇਲੈਕਸ਼ਨ ਰਾਈਟ ਸੋ ਆਫਟਰ ਦਿਸ ਇਜ਼ ਸੀਜ਼ਡ It is handed over to Income Tax Department for further investigation. Okay. If we could know what was the total amount seized in Jalandhar? I will just share with you. I have the details. And for particularly Jalandhar, we will give you the figures I have for the entire state. And we have also uh, deposited about 93% uh, weapons in the entire state. And uh, we have constituted committees to review the deposit for the remaining 7-8% uh, left.

एन डी पी एस रिकवरी हुई है दिस इज ऑल कमिंग फ्रॉम अदर स्टेट्स लाइक यूपी झारखंड झारखंड ऑलसो भी है गुजरात सो इन स्टेटा तो भी यह नशा आ रहा है बट जो मेन कंसर्न है दैट इज द नारकोटिक्स कमिंग फ्रॉम अक्रॉस द बॉर्डर जेडा हीरोइन आ रही है दैट इज कॉज ऑफ कंसर्न बिकॉज ए इज अ क्लियर कट नेक्सिस बिटवीन स्मगलरस एंड the uh, terrorist or the anti social element so oh sanu bada oh vadda khatra haiga kyunki je de oh payload ida vi bhej sakde ho hor vi cheezan da payload aa sakda hai so is karke asi border de vich apna patrolling intensify kiti hai bsf de naal sadi regular meetings jehde inna de frontier officers de hai plus jehde sade satt zile hai jinna de naal pakistan da border lagda hai ਉਹਨਾਂ ਦੀ ਰੈਗੂਲਰ ਮੇਟੇਨੈਂਸ ਉਹਨਾਂ ਦੇ ਕਮਾਂਡੈਂਟਸ ਡੀਆਈਜੀਸ ਨਾਲ ਹੁੰਦੀਆਂ ਰਹਿੰਦੀਆਂ ਐਂਡ ਵੀ ਕੀਪ ਐਕਸਚੇਂਜਿੰਗ ਨੋਟਸ ਸੋ ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਡ੍ਰੈਸ ਕਾਫੀ ਡੀ ਲੈਵਲ ਤੇ ਬੜੇ ਗਏ ਜਲੰਧਰ ਪੁਲਿਸ ਨੇ ਵੀ ਪਿਛਲੇ 10-15 ਵਿੱਚ ਬੜੀ ਵੱਡੀ ਜੋਖੀ ਭਾਈ ਹੋਈ ਹੈ ਇਹ ਸਾਰੇ ਚੁਣਾਵਾ ਚੋੜ ਕੇ ਕਿੱਥੇ ਜਾ ਕੇ ਨੰਨੋ ਆ ਰਹੀ ਹੈ ਯਾਰ ਰੂਟੀਨ ਦਾ ਪਰਸਪੈਕਟਿਵ ਨਾਲ ਉਹ ਵੀ ਡੀ ਲੈਵਲ ਦੇ ਵਿਚਾਰੀ ਦਸੇ ਆਪਣੀ ਕਾਰਜ ਕਰ ਰਹੇ ਚੁਣਾਵਾਂ ਨੂੰ ਜੋੜ ਕੇ ਨੂੰ ਦੇਖਿਆ ਜਾ ਕਿ ਲਿਆ ਰਿਹਾ ਨਹੀਂ ਨਹੀਂ ਥਿਸ ਇਸ ਨਾਟ ਥਿਸ ਹਸ ਗਾਟ ਨਥਿੰਗ ਟੂ ਡੂ ਵਿਦ ਇਲੈਕਸ਼ਨਸ ਇਹ ਤਾਂ ਸਾਡੀ ਪ੍ਰ ਸਾਡੀ ਟੌਪ ਪ੍ਰਾਇੋਰਟੀ ਰਹੀ ਹੈ ਡਰੱਗਸ ਨੂੰ ਇਰੇਡੀਕੇਟ ਕਰਨਾ ਸੋ ਪੁਆਇੰਟ ਆਫ ਸੇਲ ਤੋਂ ਲੈ ਕੇ ਔਰ ਜਿਹੜੀ ਵੱਡੀ ਫਿਸ਼ਸ ਹੈ ਜਿਹੜੇ ਵੱਡੇ ਸਮਗਲਰਸ ਹੈ ਅਸੀਂ ਉਹਨਾਂ ਤੇ ਫੋਕਸ ਕੀਤਾ ਹੋਇਆ ਹੈ ਪਿਛਲੇ ਸਾਲ 1300 ਕਿਲੋ ਤੋਂ ਵੱਧ ਹਿਰੋਇਨ ਅਸੀਂ ਰਿਕਵਰ ਕੀਤੀ ਜਿਹੜੀ ਕਿ 3 ਸਾਲ ਦੀ ਰਿਕਵਰੀ ਦੇ ਬਰਾਬਰ ਸੀ ਇਸੇ ਤਰ੍ਹਾਂ ਅਸੀਂ ਹੁਣ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਵੀ ਆਰ ਕਨਫਿਸਕੇਟਿੰਗ ਦ ਪ੍ਰੋਪਰਟੀਆਂ ਆਫ ਥੀਸ ਬਿਗ ਕੈਚਸ ਅੰਡਰ ਐਨਡੀਪਸਐ ਸੋ ਇਹਨਾਂ ਦੇ ਅਸੀਂ ਪ੍ਰਾਪਰਟੀ ਫੋਰਫੀਟ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਸੇਖ ਲੱਗੇ ਉਹ ਜਿਹੜਾ ਇਲਗੋਟਨ ਮਨੀ ਹੈ ਉਸ ਨੂੰ ਜ਼ਬਤ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਇਹ ਪੈਸਾ ਚਲੇ ਜਾਣਾ ਇਹ ਬਾੜੇ ਪਾਸੇ ਨਾ ਜਾ। ਤੁਹਾਡੇ ਕੋਲ ਕਿੰਨੀ ਪ੍ਰਾਪਰਟੀ ਹੁੰਦੀ ਸੀ ਇਸ ਵੇਲੇ ਸ਼ਹਿਰ ਆਏ ਜੇ ਅੱਜ ਮੈਂ ਮੇਰੇ ਕੋਲ ਡਿਟੇਲਸ ਨਹੀਂ ਹੈ ਪਰ ਅੱਜ ਮੈਂ ਕਿਉਂਕਿ ਇਲੈਕਸ਼ਨ ਦੀ ਤਿਆਰੀ 'ਚ ਆਇਆ ਸੀਗਾ आई विल शेयर द डिटेल्स विद यू हां जी इन्होंने हाल ही में 48 किलो वाला एक रैकेट ब्रेक किया और ये जो किंग्विन है ये दुबई के है वो विनोद कुमार की प्रॉपर्टी हुई ये वो ये पूरा सर एक सवाल टोटल नंबर ऑफ सर कितने इयर्स में अब तो मीना है ना इसकी हम लोग टोटल तो पंजाब दे विच नंबर्स में एरियाज जिस जगह दे विच सॉफ्ट का प्रॉब्लम लगे हैं किस जगह दे उत्ते किसी भी तरीके की वारदात हो सकती है और ऑल ओवर मतलब नहीं वारदात वारदात नहीं देखो इलेक्शन कमीशन दे ਪੈਰਾਮੀਟਰ ਸ ਹੈਗੇ ਆ ਜਿਹਦੇ ਮੁਤਾਬਕ ਕ੍ਰਿਟੀਕੈਲਿਟੀ ਔਰ ਵਲਨਰੇਬਿਲਟੀ ਅਸੀਂ ਐਸਐਸ ਕਰਦੇ ਆ ਉਹਦੇ ਚ ਹੋਰ ਵੀ ਕਈ ਚੀਜ਼ਾਂ ਆ ਵਾਰਦਾਤ ਤੋਂ ਇਲਾਵਾ ਜਿੱਥੇ 100% VOTING ਹੋ ਗਈ ਹੈ ਨਾ ਜਿੱਥੇ ਵੋਟ ਬਹੁਤ ਘੱਟ ਮੁਕਦੀ ਉਹ ਸਾਰਿਆਂ ਨੂੰ ਵਲਨਰੇਬ ਮੰਨੇ ਆ ਪੰਜਾਬ ਚ ਇਸ ਵੇਲੇ 3103 ਲੋਕੇਸ਼ਨਸ ਹੈ ਜਿਨਨੂੰ ਅਸੀਂ ਵਲਨਰੇਬ ਕੋਸ਼ਿਸ਼ ਕੀਤਾ ਇਥੇ ਪੈਰਾਮਿਲਿਟਰੀ ਫੋਰਸਸ ਵੀ ਲਗਾਈ ਜਾਂਦੀ 3100 ਤਿੰਨ ਰੁਨੀਆ 103 3103 ਸਵਾਲ ਕੀਤਾ ਕਿ ਹਾਂ ਲਖਣ ਸ਼ੁਰੂ ਹੋਣ ਤੋਂ ਪਹਿਲਾਂ ਦਾਅਵੇ ਹੋਏ ਸੀ ਕਿ ਹਰ ਬਾਰੇ ਬੋਲੂ ਕਿ ਪੰਜਾਬ ਤੋਂ ਸ਼ਰਾਬ ਬਹੁਤ ਸਪਲਾਈ ਹੁੰਦੀ ਹੁੰਦੀ ਹੁਣ ਤੱਕ ਦੀ 12 ਲੱਖ ਤੋਂ ਵੱਧ ਲੀਟਰ ਸ਼ਰਾਬ ਦੀ ਤਾਂ ਹੀ ਲਾਸਟ ਟਾਈਮ ਚੈੱਕ ਕੀਤਾ ਇਹਦੇ ਬਾਅਦ ਸੇ ਲਾਸਟ ਟਾਈਮ ਤੁਸੀਂ ਜਿਹੜੀ ਰਿਪੋਰਟ ਦੀ ਮੈਸੇਜ ਕੀਤੀ ਉਹ ਗ੍ਰੈਫ ਨਿਕਲ ਸਕਦਾ ਕਿ ਇਹ ਤੱਕ ਦਾਅਵਾ ਕਰੀ ਸੀ ਕਿੱਥੇ ਤੱਕ ਪਹੁੰਚੀ ਹੈ ਤੇ ਆਮਲੇ ਸਮੇਂ ਦੇ ਵਿੱਚ ਜਿਹੜੇ ਦਾਅਵੇ ਨੇ ਦੂਸਰੇ ਪਿਛਟ ਬੋਲੂ ਕਿ ਪੰਜਾਬ ਤੋਂ ਬਹੁਤ ਸ਼ਰਾਬ ਦੀ ਖਾਸ ਕਰਕੇ ਵੋਟਾਂ ਚ ਸਪਲਾਈ ਹੁੰਦੀ ਹੈ ਕੋਈ ਇਹਦੇ ਤੇ ਨਕਸ਼ਾ ਹੈ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ ਪੰਜਾਬ ਦਾ ਇੱਕ ਬੜੀ ਪ੍ਰੋਐਕਟਿਵ ਅਪਰੋਚ ਰਹੀ ਹੈ ਸ਼ਰਾਦਨੀ ਬੀਨ ਕਰ ਰਹੀ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਿਆ ਕਿ ਪੰਜਾਬ ਦੀ ਨਿਕਰ ਸੀਜ਼ ਹੋਈ ਹੈ ਭਾਵੇਂ ਉਹ ਗੁਜਰਾਤ ਸੀ ਭਾਵੇਂ ਰਾਜਸਥਾਨ ਸੀ ਭਾਵੇਂ ਹਰਿਆਣਾ ਸੀ ਭਾਵੇਂ ਦਿੱਲੀ ਸੀ ਅਸੀਂ ਆਪਣੀ ਟੀਮਾਂ ਜੁਆਇੰਟ ਟੀਮ ਐਕਸਾਈਜ਼ ਆਫੀਸ਼ੀਅਲਸ ਔਰ ਪੁਲਿਸ ਆਫਸਰਸ ਦੀ ਉਸ ਟੀਮ ਦੇ ਵਿੱਚ ਉੱਥੇ ਉਸ ਸਟੇਟ 'ਚ ਭੇਜ ਕੇ ਉੱਥੋਂ ਡਿਟੇਲਸ ਕਢਾਈਆਂ ਔਰ ਉਹਨਾਂ ਦੇ ਖਿਲਾਫ ਕਾਰਵਾਈ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੀਤੀ ਗਈ ਜਿਹੜੇ ਉਹਨਾਂ ਦੇ ਠੇਕੇਦਾਰ ਸੀ ਜਿਹੜੇ ਉਹਨਾਂ ਦੇ ਰਿਟੇਲਰਸ ਜਿਹੜੇ ਵੀ ਰਿਸਪਾਂਸਿਬਲ ਪਾਏ ਗਏ ਬਟ ਆਰ ਅਪਰੋਚਸ ਪ੍ਰੋਐਕਟਿਵ ਜਿੱਥੇ ਵੀ ਪਤਾ ਲੱਗਦਾ ਹੈ ਕਿ ਪੰਜਾਬ ਦੀ ਸ਼ਰਾਬ ਫੜੀ ਗਈ ਅਸੀਂ ਇੱਕ ਆਈਪੀਐਸ ਆਫਸਰ ਨੂੰ ਗੌਰਵ ਪੂਰਾ ਜੀ ਹੈਗੇ ਆ ਏਆਈ ਜੀ ਉਹਨਾਂ ਨੂੰ ਨੋਡਲ ਆਫਸਰ ਬਣਾਇਆ ਹੈ ਔਰ ਉਹ ਸਾਰੀ ਸਟੇਟਾਂ ਦੇ ਨਾਲ ਪਾਵੇਂ ਉਹ ਨਾਰਥ-ਈਸਟਰਨ ਸਟੇਟਸ ਹੈ ਗੁਜਰਾਤ ਹੈ ਬਿਹਾਰ ਹੈ ਹਰਿਆਣਾ ਯੂਪੀ ਮਧ ਪ੍ਰਦੇਸ਼ ਇਹ ਸਾਰੇ ਅਸੀਂ ਡੇਲੀ ਬੇਸਿਸ ਤੇ ਆਲਮੋਸਟ ਗੱਲ ਕਰਦੇ ਹਾਂ ਤੇ ਹੁਣ ਪੰਜਾਬ ਦੀ ਸ਼ਰਾਬ